ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ? I hope ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਇੱਥੇ ਜੀ vlog ਆਪਾਂ ਈਵਨਿੰਗ ਤੋਂ ਸਟਾਰਟ ਕਰ ਰਹੇ ਹਾਂ। ਜਿਹੜਾ ਮੇਰਾ ਪਿਛਲਾ vlog ਸੀਗਾ, ਉਹਦੇ ਨਾਲ ਹੀ ਮੈਂ ਆਪਣਾ ਨੈਕਸਟ vlog ਸਟਾਰਟ ਕਰ ਦਿੱਤਾ ਸੀਗਾ। ਤੇ ਇੱਥੇ ਈਵਨਿੰਗ ਦਾ ਟਾਈਮ ਸੀਗਾ ਸਾਢੇ ਸੱਤ ਵਜੇ ਦਾ, ਤੇ ਇੱਥੇ ਮੈਂ ਕਰ ਰਹੀ ਸੀ ਆਪਣੀ ਰਾਤ ਦੀ ਸਬਜ਼ੀ ਦੀ ਤਿਆਰੀ। ਤੇ ਅੱਜ ਆਪਾਂ ਬਣਾਵਾਂਗੇ ਆਲੂ ਗੋਭੀ ਦੀ ਸਬਜ਼ੀ। ਤੇ ਕਿਉਂਕਿ ਨਾ ਦੁਪਹਿਰੇ ਲਿਆਂਦੀ ਸੀਗੀ ਗੋਭੀ, ਤੇ ਮੈਂ ਇੱਥੇ ਸਬਜ਼ੀ ਕਟਿੰਗ ਕਰ ਰਹੀ ਸੀ। ਤੇ ਅੱਜ ਨਾ ਮਤਲਬ ਇੱਕੋ ਦਮ ਹੀ ਮੌਸਮ ਇੰਨਾ ਚੇਂਜ ਹੋ ਗਿਆ, ਇੰਨੀ ਜ਼ਿਆਦਾ ਠੰਡ ਲੱਗ ਰਹੀ ਸੀਗੀ, ਹਵਾ ਵੀ ਇੰਨੀ ਤੇਜ਼ ਚੱਲ ਰਹੀ ਆ ਔਰ ਠੰਡ ਵੀ ਇੰਨੀ ਜ਼ਿਆਦਾ ਹੋਈ ਪਈ ਆ। ਲੱਗਦਾ ਕਿਤੇ ਨਾ ਲਾਗੇ ਵਾਲੇ ਏਰੀਏ 'ਚ ਕਿਤੇ ਮੀਂਹ ਵਗੈਰਾ ਪਿਆ ਆ, ਉਹਦੇ ਕਰਕੇ ਨਾ ਠੰਡ ਜਿਹੜਾ ਹੋਈ ਪਈ ਆ। ਬਹੁਤ ਜ਼ਿਆਦਾ ਠੰਡ ਹੋ ਗਈ ਸੀਗੀ, ਠਾਰੀ ਜਿਹੀ ਹੋ ਗਈ ਸੀ। ਤੇ ਸ਼ੋਲ ਵਗੈਰਾ ਰੱਖ ਦਿੱਤੇ ਸੀਗੇ ਅੰਦਰ, ਇਸ ਕਰਕੇ ਨਾ ਚੁੰਨੀ ਹੀ ਮੈਂ ਐਵੇਂ ਸ਼ੋਲ ਵਾਂਗੂ ਲਪੇਟੀ ਹੋਈ ਆ। ਤੇ ਕਿਉਂਕਿ ਨਾ ਕੱਪੜੇ ਸਾਰੇ ਰੱਖ ਹੀ ਦਿੱਤੇ ਸੀ, ਬਸ ਜਿਹੜੇ ਆਪਾਂ ਕੰਬਲ ਵਗੈਰਾ ਰਾਤ ਨੂੰ ਸੌਣ ਵਾਲੇ ਕੱਪੜੇ ਹੁੰਦੇ ਆ ਉਹੀ ਬਾਹਰ ਸੀਗੇ, ਬਾਕੀ ਸਾਰੇ ਕੱਪੜੇ ਤਕਰੀਬਨ ਰੱਖ ਹੀ ਦਿੱਤੇ ਸੀਗੇ। ਇਹ ਸ਼ੁਕਰ ਕਿ ਮੈਂ ਨਿਮਰਤ ਦੇ ਕੱਪੜੇ ਨਹੀਂ ਰੱਖੇ ਹੈਗੇ, ਕਿਉਂਕਿ ਬੱਚੇ ਜਲਦੀ ਠੰਡ ਮੰਨਦੇ ਆ, ਤੇ ਉਹਦੇ ਇਸ ਕਰਕੇ ਮੈਂ ਰੱਖੇ ਨਹੀਂ ਹੈਗੇ ਸੀਗੇ। ਤੇ ਉਹਦੇ ਚਲੋ ਕੰਮ ਆ ਗਏ ਹੈ ਨਾ। ਹੁਣ ਸ਼ਾਮ ਨੂੰ ਮੈਂ ਮੋਟੇ ਕੱਪੜੇ ਹੀ ਪਾ ਦਿੱਤੇ ਸੀਗੇ। ਤੇ ਮੌਸਮ ਦਾ ਪਤਾ ਨਹੀਂ ਕਦੋਂ ਬਦਲਾਅ ਕਰ ਲਵੇ ਹੈ ਨਾ। ਮੈਂ ਪਹਿਲਾਂ ਹੀ ਕਹਿ ਰਹੀ ਸੀ ਕਿ ਮੌਸਮ ਦਾ ਪਤਾ ਨਹੀਂ ਹੈਗਾ ਕਦੋਂ ਚੇਂਜ ਹੋ ਜੇ, ਤੇ ਉੱਦਾਂ ਹੀ ਹੋਇਆ। ਤੇ ਅੱਜ ਫੇਰ ਦੁਬਾਰਾ ਤੋਂ ਜਿਹੜੀ ਠੰਡ ਹੋ ਗਈ ਆ। ਔਰ ਨਾ ਜਿਹੜੀਆਂ ਅੱਜ ਕੱਲ੍ਹ ਵਾਲੀਆਂ ਗੋਭੀਆਂ ਹੁੰਦੀਆਂ, ਕਿਉਂਕਿ ਤਾਜ਼ਾ ਤਾਂ ਹੈ ਨਹੀਂ ਹੁਣ, ਮਤਲਬ ਕਾਫੀ ਟਾਈਮ ਹੋ ਗਿਆ ਸਰਦੀਆਂ ਦੀ ਗੋਭੀ ਚੱਲਦਿਆਂ ਨੂੰ, ਤੇ ਇਸ ਟਾਈਮ ਜਿਹੜੀ ਸਬਜ਼ੀ ਵਗੈਰਾ ਹੁੰਦੀ ਹੈ ਨਾ, ਉਹਦੇ ਵਿੱਚ ਕੀੜਾ ਵਗੈਰਾ ਜਿਹੜਾ ਹੋ ਜਾਂਦਾ ਆ। ਇਸ ਕਰਕੇ ਨਾ ਮੈਂ ਬਰੀਕ ਬਰੀਕ ਜਿਹੀਆਂ ਕੱਟੀਆਂ ਨੇ, ਤਾਂ ਕਿ ਨਾ ਮੈਂ ਸਾਰੇ ਕਿਤੇ ਦੇਖ ਰਹੀ ਸੀ ਕਿ ਕੋਈ ਕੀੜਾ ਵਗੈਰਾ ਨਾ ਹੋਵੇ, ਕਿਉਂਕਿ ਨਾ ਬਹੁਤ ਧਿਆਨ ਨਾਲ ਜਿਹੜੀ ਗੋਭੀ ਕੱਟਣੀ ਪੈਂਦੀ ਆ। ਇੱਕ ਵਾਰੀ ਮੇਰੇ ਨਾਲ ਐਵੇਂ ਚਾਂਸ ਹੋਇਆ ਸੀ ਕਿ ਮੈਂ ਨਾ ਗੋਭੀ ਕੱਟ ਰਹੀ ਸੀ, ਉਹਦੇ ਵਿੱਚ ਨਾ ਬਹੁਤ ਮੋਟੀ ਜਿਹੜੀ ਸੁੰਡੀ ਨਿਕਲੀ ਸੀ। ਉਸ ਤੋਂ ਬਾਅਦ ਨਾ ਮੈਂ ਡਰ ਕੇ ਜਿਹੜਾ ਸਬਜ਼ੀ ਕੱਟਣੀ ਸਟਾਰਟ ਕਰ ਦਿੱਤੀ, ਕਿਉਂਕਿ ਨਾ ਮੈਨੂੰ ਡਰ ਲੱਗਦਾ ਹੁੰਦਾ ਕਿ ਵਿੱਚ ਨਾ ਵੀ ਜਿਹੜਾ ਕੀੜਾ ਮਕੌੜਾ ਕੋਈ ਐਵੇਂ ਵਿੱਚ ਨਾ ਚਲਾ ਜਾਵੇ। ਇਸ ਕਰਕੇ ਨਾ ਮੈਂ ਗੋਭੀ ਨੂੰ ਪਤਲਾ ਪਤਲਾ ਜਿਹਾ ਕੱਟ ਕਰਦੀ ਹੁੰਦੀ ਹਾਂ, ਜਿਵੇਂ ਆਪਾਂ ਅਚਾਰ ਪਾਉਂਦੇ ਹੁੰਦੇ ਨਾ, ਇਸ ਤਰੀਕੇ ਦੀ ਮੈਂ ਪਤਲੀ ਪਤਲੀ ਜਿਹੀ ਕੱਟ ਲੈਂਦੀ ਹੁੰਦੀ ਹਾਂ, ਤਾਂ ਕਿ ਨਾ ਕੋਈ ਕੀੜਾ ਮਕੌੜਾ ਜਿਹੜਾ ਆਪਾਂ ਨੂੰ ਦਿਖ ਜਾਵੇ। ਤੇ ਇੱਥੇ ਜੀ ਆਪਾਂ ਤੜਕੇ ਦੀ ਤਿਆਰੀ ਕਰ ਦਿੱਤੀ ਸੀ। ਲੋ ਜੀ, ਜਿਹੜੀ ਆਪਾਂ ਗੋਭੀ ਬਣਾਈ ਹੈ ਨਾ, ਉਹ ਵਾਲਾ ਫੁੱਲ ਨਾ ਕਾਫੀ ਜ਼ਿਆਦਾ ਵੱਡਾ ਸੀਗਾ, ਇਸ ਕਰਕੇ ਨਾ ਮੈਂ ਇੱਕ ਹੀ ਅੱਧਾ ਹੀ ਸੋਰੀ ਯੂਜ਼ ਕੀਤਾ ਆ ਤੇ ਅੱਧਾ ਨਾ ਮੈਂ ਰੱਖ ਦਿੱਤਾ। ਮੈਂ ਸੋਚਿਆ ਨਾ ਇੱਕ ਜਾਂ ਤਾਂ ਫਿਰ ਮੈਂ ਫੇਰ ਸਬਜ਼ੀ ਬਣਾ ਲੂੰਗੀ ਇਹਦੀ, ਜਾਂ ਫਿਰ ਮੈਂ ਇਹਦਾ ਅਚਾਰ ਪਾ ਲੂੰਗੀ, ਕਿਉਂਕਿ ਨਾ ਮੇਰੇ ਹਸਬੈਂਡ ਨੂੰ ਗੋਭੀ ਦਾ ਅਚਾਰ ਬਹੁਤ ਜ਼ਿਆਦਾ ਪਸੰਦ ਆ। ਮੈਂ ਕਿਹਾ ਇੱਕ ਵਾਰੀ ਅੱਧੀ ਬਣਾ ਲੈਂਦੀ ਹਾਂ, ਫਿਰ ਇਹਦਾ ਮੈਂ ਦੇਖੂੰਗੀ ਕੀ ਕਰਨਾ ਹੈ, ਬਾਅਦ 'ਚ ਡਿਸਾਈਡ ਕਰੂੰਗੀ ਜਾਂ ਇਹਦਾ ਅਚਾਰ ਪਾਉਣਾ ਆ ਜਾਂ ਇਹਦੀ ਸਬਜ਼ੀ ਬਣਾਉਣੀ ਆ। ਤੇ ਇੱਥੇ ਜੀ ਆਪਣਾ ਤੜਕਾ ਤਿਆਰ ਹੋ ਚੁੱਕਿਆ ਸੀ। ਨਾਲ ਦੀ ਨਾਲ ਮੈਂ ਸੋਚਿਆ ਨਾ ਚਲੋ ਦਹੀਂ ਨੂੰ ਜਾਗ ਲਾ ਲੈਂਦੀ ਹਾਂ।
ਔਰ ਨਾ ਜਿਹੜੀ ਗੜਵੀ ਵਿੱਚ ਮੈਂ ਦਹੀਂ ਜਮਾਉਂਦੀ ਹੁੰਦੀ ਹਾਂ ਨਾ, ਉਹਦੇ ਵਿੱਚ ਦਹੀਂ ਆਲਰੇਡੀ ਹੀ ਪਈ ਸੀਗੀ ਅਤੇ ਉਹਨੂੰ ਮੈਂ ਕਿਸੇ ਹੋਰ ਭਾਂਡੇ ਵਿੱਚ ਕੱਢ ਲੂੰਗੀ ਅਤੇ ਇਹਨੂੰ ਦੁਬਾਰਾ ਧੋ ਕੇ ਫਿਰ ਹੀ ਮੈਂ ਇਹਦੇ ਵਿੱਚ ਜਿਹੜਾ ਦਹੀਂ ਜਮਾਉਂਗੀ। ਕਈ ਵਾਰ ਕੀ ਹੁੰਦਾ ਨਾ, ਆਪਾਂ ਜਿਹੜੇ ਭਾਂਡੇ 'ਚ ਦਹੀਂ ਹੁੰਦੀ ਆ ਉਸੇ ਵਿੱਚ ਗਰਮ ਦੁੱਧ ਕਰਕੇ ਨਾ ਆਪਾਂ ਜਿਹੜਾ ਦੁਬਾਰਾ ਤੋਂ ਜਿਹੜਾ ਦਹੀਂ ਜਮਾ ਲੈਂਦੇ ਹੁੰਦੇ ਹਾਂ। ਇਹਦੇ ਕਾਰਨ ਨਾ ਜਿਹੜੀ ਆਪਣੀ ਦਹੀਂ ਹੁੰਦੀ ਆ ਨਾ, ਉਹ ਖੱਟੀ ਜੰਮਦੀ ਹੁੰਦੀ ਆ। ਅਤੇ ਮੈਂ ਤਾਂ ਆਪਣੀ ਜਦੋਂ ਵੀ ਦਹੀਂ ਨੂੰ ਜਾਗ ਲਾਉਂਦੀ ਹਾਂ ਨਾ, ਅਤੇ ਜਿਹੜੇ ਭਾਂਡੇ 'ਚ ਦਹੀਂ ਹੁੰਦੀ ਆ ਉਹਨੂੰ ਜੇ ਜੇ ਉਹਦੇ ਵਿੱਚ ਥੋੜ੍ਹੀ ਬਹੁਤ ਹੁੰਦੀ ਆ, ਉਹਨੂੰ ਕਿਸੇ ਹੋਰ ਭਾਂਡੇ ਵਿੱਚ ਕੱਢ ਕੇ ਅਤੇ ਉਹਨੂੰ ਚੰਗੀ ਤਰ੍ਹਾਂ ਧੋ ਕੇ ਦੁਬਾਰਾ ਤੋਂ ਜਿਹੜਾ ਮੈਂ ਦਹੀਂ ਨੂੰ ਜਾਗ ਲਾਉਂਦੀ ਹੁੰਦੀ ਹਾਂ। ਇਸੇ ਤਰੀਕੇ ਨਾਲ ਲਾਉਣ ਨਾਲ ਨਾ ਮੇਰੀ ਜਿਹੜੀ ਦਹੀਂ ਆ ਉਹ ਬਿਲਕੁਲ ਵੀ ਖੱਟੀ ਨਹੀਂ ਜੰਮਦੀ ਹੈਗੀ, ਬਿਲਕੁਲ ਖਾਣ ਯੋਗ ਹੁੰਦੀ ਆ ਅਤੇ ਇਹਦਾ ਟੇਸਟ ਵੀ ਬਹੁਤ ਜ਼ਿਆਦਾ ਜਿਹੜਾ ਵਧੀਆ ਹੁੰਦਾ ਆ। ਲੋ ਜੀ, ਇੱਥੇ ਆਪਣੀ ਸਬਜ਼ੀ ਵੀ ਬਣ ਕੇ ਤਿਆਰ ਸੀਗੀ ਅਤੇ ਹੁਣ ਆਪਾਂ ਇਹਦੇ ਵਿੱਚ ਧਨੀਆ ਐਡ ਕਰ ਦਾਂਗੇ। ਉਸ ਤੋਂ ਬਾਅਦ ਜਿਹੜਾ ਆਪਣਾ ਪੀਣ ਵਾਲਾ ਦੁੱਧ ਆ, ਉਹਨੂੰ ਵੀ ਜਿਹੜੀ ਉਬਾਲੀ ਦੇ ਕੇ ਮੈਂ ਰੱਖ ਦੂੰਗੀ ਅਤੇ ਉਸ ਤੋਂ ਬਣਾ ਬਾਅਦ ਜਿਹੜਾ ਆਪਣੇ ਰੋਟੀ ਦਾ ਕੰਮ ਰਹਿ ਜੂਗਾ, ਉਹ ਮੈਂ ਨਿਮਰ ਦੇ ਪਾਪਾ ਜਦੋਂ ਆਉਣਗੇ ਨਾ, ਉਦੋਂ ਹੀ ਮੈਂ ਉਹਨਾਂ ਦੀ ਬਣਾਉਂਗੀ, ਅਸੀਂ ਜਿਹੜੀ ਪਹਿਲਾਂ ਹੀ ਖਾ ਲਾਂਗੇ। ਅਤੇ ਲੋ ਜੀ, ਇਹ ਤਾਂ ਸੀਗਾ ਮੇਰਾ ਈਵਨਿੰਗ ਦਾ ਰੂਟੀਨ ਅਤੇ ਤੁਹਾਨੂੰ ਸਾਰਿਆਂ ਨੂੰ ਕਿਵੇਂ ਦਾ ਲੱਗਾ ਮੈਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ। ਅਤੇ ਹੁਣ ਸ਼ੁਰੂ ਕਰਦੇ ਹਾਂ ਆਪਾਂ ਮਾਰਨਿੰਗ ਦਾ ਰੂਟੀਨ।
ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਮੇਰੀ ਪਿਆਰੀ ਜੀ YouTube family? ਤੇ ਇੱਥੇ ਮੈਂ ਤੁਹਾਡੇ ਨਾਲ ਆਪਣਾ ਈਵਨਿੰਗ ਦਾ ਰੂਟੀਨ ਸ਼ੇਅਰ ਕਰ ਰਹੀ ਹਾਂ। ਤੇ ਅੱਜ ਮੈਂ ਸਬਜ਼ੀ ਬਣਾਈ ਆ ਗੋਭੀ ਦੀ, ਤੇ ਦੁੱਧ ਵਗੈਰਾ ਮੈਂ ਦਹੀਂ ਲਗਾ ਦਿੱਤੀ ਹੈ ਤੇ ਦੁੱਧ ਵੀ ਪੀਣ ਵਾਲਾ ਜਿਹੜਾ ਉਬਾਲ ਦਿੱਤਾ ਆ। ਤੇ ਟਾਈਮ ਹੋ ਗਿਆ ਅੱਠ ਵਜੇ ਦਾ, ਤੇ ਰੋਟੀ ਜਿਹੜੀ ਖਾਣ ਵਾਲੀ ਆ ਉਹ ਮੈਂ ਹੁਣ ਬਣਾਉਂਦੀ ਹਾਂ। ਆਪਣੀ ਪਹਿਲਾਂ ਬਣਾ ਲੈਂਦੀ ਹਾਂ, ਨਿਮਰ ਦੇ ਪਾਪਾ ਜਦੋਂ ਆਉਣਗੇ ਉਹਨਾਂ ਦੀ ਫੇਰ ਬਣਾਉਂਗੀ।
ਲੋ ਜੀ, ਇੱਥੇ ਮਾਰਨਿੰਗ ਦਾ ਰੂਟੀਨ ਸ਼ੁਰੂ ਕਰਦੇ ਹਾਂ। ਅਤੇ ਸੁਬਾਹ ਸੁਬਾਹ ਦਾ ਟਾਈਮ ਸੀਗਾ ਅਤੇ ਅੱਜ ਨਾ ਇੰਨੀ ਜ਼ਿਆਦਾ ਮਤਲਬ ਠੰਡ ਸੀ ਮਾਰਨਿੰਗ ਟਾਈਮ ਵੀ, ਕਿਉਂਕਿ ਨਾ ਰਾਤ ਤੋਂ ਹੀ ਠੰਡ ਹੋ ਚੁੱਕੀ ਸੀਗੀ। ਇੰਨੀ ਜ਼ਿਆਦਾ ਹਵਾ ਚੱਲ ਰਹੀ ਸੀ, ਇੰਨੀ ਜ਼ਿਆਦਾ ਠਾਰੀ ਹੋਈ ਪਈ ਸੀਗੀ। ਅਤੇ ਮੈਂ ਚੁੰਨੀ ਨੂੰ ਉਸੇ ਤਰੀਕੇ ਨਾਲ ਜਿਹੜਾ ਜਿਵੇਂ ਸ਼ੋਲ ਲੈਂਦੇ ਹਾਂ, ਉਸੇ ਤਰੀਕੇ ਨਾਲ ਲਪੇਟ ਲਿਆ ਸੀਗਾ। ਅਤੇ ਇੱਥੇ ਨਾ ਕੱਪੜੇ ਸੀਗੇ, ਕੱਪੜਿਆਂ ਦਾ ਕੰਮ ਮੈਂ ਕਿਹਾ ਛੇਤੀ ਹੀ ਨਿਬੇੜ ਲੈਂਦੀ ਹਾਂ ਕਿਉਂਕਿ ਧੁੱਪ ਹੋ ਜਾਂਦੀ ਆ। ਅਤੇ ਇੱਥੇ ਨਾ ਨਿਮਰ ਦੇ ਪਾਪਾ ਨਿਮਰਤ ਵਾਸਤੇ ਲੈ ਕੇ ਆਏ ਸੀ ਨਵੇਂ ਕੱਪੜੇ, ਕਿਉਂਕਿ ਇਹਨਾਂ ਨੂੰ ਸਕੂਲ 'ਚ ਕੱਪੜੇ ਚਾਹੀਦੇ ਹੁੰਦੇ ਆ ਪਾਉਣ ਵਾਸਤੇ ਰੋਜ਼-ਰੋਜ਼। ਅਤੇ ਕਿਉਂਕਿ ਡਰੈਸ ਹਾਲੇ ਉਹਨੂੰ ਲੱਗੀ ਨਹੀਂ ਹੈਗੀ, ਇਸ ਕਰਕੇ ਉਹਦੇ ਨਵੇਂ ਕੱਪੜੇ ਲੈ ਕੇ ਆਏ ਸੀਗੇ। ਅਤੇ ਉਹਨਾਂ ਨੂੰ ਮੈਂ ਨਾ ਵਾਸ਼ ਕਰ ਰਹੀ ਸੀ ਇੱਕ ਵਾਰੀ, ਕਿਉਂਕਿ ਜਦੋਂ ਮੈਂ ਆਪਣੇ ਲਈ ਜਾਂ ਨਿਮਰਤ ਲਈ ਜਦੋਂ ਵੀ ਕੋਈ ਅਸੀਂ ਨਵੇਂ ਕੱਪੜੇ ਲੈ ਕੇ ਆਉਂਦੇ, ਨਵੀਂ ਡਰੈਸ ਲੈ ਕੇ ਆਉਂਦੇ ਹਾਂ, ਉਹਨੂੰ ਮੈਂ ਜ਼ਰੂਰ ਵਾਸ਼ ਕਰਕੇ ਪਾਉਂਦੀ ਹਾਂ, ਕਿਉਂਕਿ ਨਾ ਆਪਾਂ ਨੂੰ ਇੱਕ ਵਾਰੀ ਕੱਪੜਿਆਂ ਨੂੰ ਜ਼ਰੂਰ ਧੋ ਲੈਣਾ ਚਾਹੀਦਾ ਆ। ਜਦੋਂ ਵੀ ਆਪਾਂ ਕੋਈ ਨਵਾਂ ਕੱਪੜਾ ਲੈ ਕੇ ਆਉਂਦੇ ਹਾਂ ਨਾ, ਉਹਨੂੰ ਡਾਇਰੈਕਟਲੀ ਐਵੇਂ ਪਾਉਣਾ ਨਹੀਂ ਚਾਹੀਦਾ ਹੈਗਾ। ਅਤੇ ਮੇਰੀ ਤਾਂ ਹੈਬਿਟ ਆ, ਮੈਂ ਇੱਦਾਂ ਹੀ ਕਰਦੀ ਹੁੰਦੀ ਹਾਂ, ਜਦੋਂ ਵੀ ਅਸੀਂ ਨਵੇਂ ਕੱਪੜੇ ਲੈ ਕੇ ਆਉਂਦੇ ਹਾਂ, ਇੱਕ ਵਾਰੀ ਉਹਨੂੰ ਚਾਹੇ ਮੈਂ ਉਹਨੂੰ ਪਾਣੀ 'ਚ, ਸਿੰਪਲ ਪਾਣੀ 'ਚ ਖੰਗਾਲ ਕੇ ਜਿਹੜਾ ਸੁੱਕਣੇ ਪਾਵਾਂ, ਬਟ ਉਹਨੂੰ ਮੈਂ ਜ਼ਰੂਰ ਵਾਸ਼ ਕਰਦੀ ਹੁੰਦੀ ਹਾਂ। ਐਵੇਂ ਡਾਇਰੈਕਟਲੀ ਮੈਂ ਬਿਲਕੁਲ ਵੀ ਜਿਹੜਾ ਕੱਪੜਾ ਯੂਜ਼ ਨਹੀਂ ਕਰਦੀ।
ਤੇ ਇੱਥੇ ਜੀ ਮੈਂ ਆ ਗਈ ਸੀ ਰੂਮ ਦੇ ਵਿੱਚ ਤੇ ਮੈਂ ਇੱਥੇ ਲਾ ਰਹੀ ਸੀ ਕੰਬਲ ਨੂੰ ਤਹਿ, ਕਿਉਂਕਿ ਹੁਣ ਕਰਾਂਗੇ ਆਪਾਂ ਰੂਮ ਦੀ ਸਫਾਈ। ਤੇ ਨਾ ਮੈਂ ਕੱਲ੍ਹ ਪਰਸੋਂ ਹੀ ਸੋਚ ਰਹੀ ਸੀ ਕਿ ਹੁਣ ਕੰਬਲ ਵੀ ਰੱਖ ਦਿੰਦੇ ਹਾਂ, ਬਹੁਤ ਜ਼ਿਆਦਾ ਜਿਹੜੀ ਗਰਮੀ ਹੋ ਗਈ ਆ। ਤੇ ਦੇਖੋ ਅਚਾਨਕ ਤੋਂ ਮੌਸਮ ਫੇਰ ਚੇਂਜ ਹੋ ਗਿਆ ਤੇ ਮੌਸਮ ਦਾ ਕੋਈ ਪਤਾ ਨਹੀਂ ਹੈਗਾ ਕਦੋਂ ਕੀ ਹੋ ਜਾਵੇ, ਹੈ ਨਾ। ਮੈਂ ਤਾਂ ਰੱਖਣ ਹੀ ਵਾਲੀ ਸੀ ਤੇ ਮੈਂ ਸੋਚ ਰਹੀ ਸੀ ਬਾਕੀ ਕੱਪੜੇ ਜਿਹੜੇ ਰੱਖ ਦਿੱਤੇ ਆ, ਚਲੋ ਹੁਣ ਇਹ ਰਹਿ ਗਏ ਆ ਕੰਬਲ ਵਗੈਰਾ, ਇਹਨਾਂ ਨੂੰ ਵੀ ਜਿਹੜਾ ਨਾ ਹੁਣ ਮੈਂ ਧੋ ਕੇ ਜਿਹੜਾ ਰੱਖ ਦੂੰਗੀ। ਤੇ ਅਚਾਨਕ ਤੋਂ ਹੀ ਜਿਹੜੀ ਠੰਡ ਫੇਰ ਤੋਂ ਆ ਗਈ। ਤੇ ਚਲੋ ਵਧੀਆ, ਬਹੁਤ ਵਧੀਆ ਹੋ ਗਿਆ ਜਿਹੜਾ ਮੈਂ ਰੱਖੇ ਨਹੀਂ ਹੈਗੇ। ਤੇ ਨਿਮਰ ਦੇ ਪਾਪਾ ਤੇ ਮੈਨੂੰ ਅੱਜ ਫੇਰ ਕਹਿ ਰਹੇ ਸੀ, ਕਹਿੰਦੇ ਕਿ ਮੇਰੇ ਗਰਮ ਕੱਪੜੇ ਕਿੱਥੇ ਆ, ਮੈਨੂੰ ਠੰਡ ਲੱਗਦੀ ਆ, ਕਿਉਂਕਿ ਨਾ ਉਹਨਾਂ ਤੋਂ ਨਾ ਗਰਮੀ ਬਰਦਾਸ਼ਤ ਹੁੰਦੀ ਆ, ਨਾ ਠੰਡ ਬਰਦਾਸ਼ਤ ਹੁੰਦੀ ਆ। ਤੇ ਮੈਂ ਕਿਹਾ ਮੈਂ ਤਾਂ ਹੁਣ ਰੱਖ ਦਿੱਤੇ ਆ ਵੀ ਮੈਂ ਹੁਣ ਨਹੀਂ ਕੱਢੂੰਗੀ ਉਹਨਾਂ ਨੂੰ ਕੱਪੜੇ, ਤੇ ਤੁਸੀਂ ਨੀਚੋਂ ਕੁਛ ਪਾ ਕੇ ਜਿਹੜਾ ਚਲੇ ਜਾਓ। ਔਰ ਨਾ ਜਿਹੜੀ ਆ ਠੰਡ ਹੋਈ ਆ, ਕੋਈ ਐਂ ਤਾਂ ਹੈ ਨਹੀਂ ਵੀ ਠੰਡ ਜਿਹੜੀ ਦੁਬਾਰਾ ਵਾਪਿਸ ਆ ਗਈ ਆ। ਇਹ ਤਾਂ ਕਿਤੇ ਨੇੜੇ ਤੇੜੇ ਮੀਂਹ ਪਿਆ ਹੋਇਆ, ਉਹਦੇ ਕਰਕੇ ਨਾ ਜਿਹੜਾ ਆਪਣੇ ਵੀ ਅਸਰ ਜਿਹੜਾ ਹੋਇਆ ਪਿਆ ਇਸ ਚੀਜ਼ ਦਾ, ਕਿਉਂਕਿ ਜਦੋਂ ਆਪਣਾ ਨੇੜੇ ਕਿਤੇ ਮੀਂਹ ਪੈਂਦਾ ਨਾ ਤੇ ਉਹਦਾ ਪ੍ਰਭਾਵ ਆਪਣੇ ਜਿਹੜੇ ਨੇੜੇ ਨੇੜੇ ਏਰੀ ਏਰੀਏ ਹੁੰਦੇ ਆ ਉੱਥੇ ਵੀ ਜਿਹੜਾ ਉਹਨਾਂ 'ਤੇ ਪੈਂਦਾ ਆ। ਤੇ ਉਹਦਾ ਕਰਕੇ ਜਿਹੜਾ ਆਪਣਾ ਇੱਧਰ ਵੀ ਮੌਸਮ ਜਿਹੜਾ ਚੇਂਜ ਹੋਇਆ ਪਿਆ, ਠੰਡ ਜਿਹੜੀ ਹੋਈ ਪਈ ਆ। ਤੇ ਇਹ ਜਦੋਂ ਦੋ ਤਿੰਨ ਦਿਨ ਲਗਾਤਾਰ ਧੁੱਪਾਂ ਤੇਜ਼ ਪੈਂਦੀਆਂ ਰਹੀਆਂ ਤੇ ਫਿਰ ਉੱਦਾਂ ਹੀ ਜਿਹੜਾ ਦੁਬਾਰਾ ਗਰਮੀ ਹੋ ਜਾਣੀ ਆ, ਕਿਉਂਕਿ ਗਰਮੀ ਤਾਂ ਹੁਣ ਸਟਾਰਟ ਹੋ ਹੀ ਚੁੱਕੀ ਆ। ਮਾਰਚ ਅਪ੍ਰੈਲ ਜਿਹੜਾ ਸਟਾਰਟ ਹੋ ਚੁੱਕਿਆ ਆ, ਬਸ ਅਪ੍ਰੈਲ ਵਿੱਚ ਤਾਂ ਗਰਮੀ ਹੋ ਹੀ ਜਾਂਦੀ ਆ। ਤੇ ਅਪ੍ਰੈਲ, ਮਈ, ਜੂਨ ਫਿਰ ਤਾਂ ਤੁਹਾਨੂੰ ਪਤਾ ਹੀ ਆ ਕਿ ਗਰਮੀ ਦਾ ਹੀ ਮਹੀਨਾ ਹੁੰਦਾ ਆ। ਤੇ ਹੌਲੀ ਹੌਲੀ ਜਿਹੜੇ ਹੁਣ ਗਰਮੀ ਸਟਾਰਟ ਹੋ ਰਹੀ ਆ। ਤੇ ਲੋ ਜੀ, ਇੱਥੇ ਆਪਾਂ ਰੂਮ ਦੀ ਸਫਾਈ ਕਰ ਰਹੇ ਸੀ ਤੇ ਰੂਮ ਨੂੰ ਆਪਾਂ ਜਿਹੜਾ ਥੋੜ੍ਹਾ ਜਿਹਾ ਚੇਂਜ ਕਰਿਆ ਸੀ, ਤੁਹਾਨੂੰ ਪਿਛਲੇ vlog 'ਚ ਵੀ ਮੈਂ ਦੱਸਿਆ। ਉਹਦੇ ਕਰਕੇ ਜਿਹੜਾ ਰੂਮ ਥੋੜ੍ਹਾ ਜਿਹਾ ਵਧੀਆ ਲੱਗਦਾ ਹੈ, ਕਿਉਂਕਿ ਨਾ ਜਦੋਂ ਆਪਾਂ ਟਾਈਮ ਟੂ ਟਾਈਮ ਆਪਣੇ ਰੂਮ 'ਚ ਕੁਛ ਚੇਂਜ ਕਰ ਲੈਂਦੇ ਹਾਂ ਨਾ, ਜਾਂ ਰੂਮ 'ਚ ਜਾਂ ਘਰ 'ਚ ਕਿਤੇ ਵੀ ਆਪਾਂ ਥੋੜ੍ਹਾ ਜਿਹਾ ਚੇਂਜ ਕਰ ਲੈਂਦੇ ਹਾਂ, ਤੇ ਆਪਾਂ ਨੂੰ ਉਹ ਚੀਜ਼ ਵਧੀਆ ਲੱਗਣ ਲੱਗ ਜਾਂਦੀ ਹੈ। ਤੇ ਜਦੋਂ ਆਪਾਂ ਇੱਕੋ ਵਾਂਗੂ ਔਰ ਉਹਨੂੰ ਰੋਜ਼-ਰੋਜ਼ ਉਸੇ ਤਰੀਕੇ ਨਾਲ ਜਦੋਂ ਦੇਖਦੇ ਹਾਂ ਨਾ, ਤੇ ਆਪਾਂ ਬੋਰ ਹੁੰਦੇ ਰਹਿੰਦੇ ਹਾਂ। ਇਸ ਕਰਕੇ ਥੋੜ੍ਹਾ ਜਿਹਾ ਬਦਲਾਅ ਜਿਹੜਾ ਹੁੰਦਾ ਆ ਹੈ ਨਾ, ਉਹ ਜ਼ਰੂਰੀ ਹੁੰਦਾ ਆ, ਚਾਹੇ ਉਹ ਘਰ 'ਚ ਲਾ ਲਓ, ਚਾਹੇ ਆਪਣੀ ਜ਼ਿੰਦਗੀ 'ਚ ਲਾ ਲਓ, ਬਦਲਾਅ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੋ ਜਾਂਦਾ ਆ। ਤੇ ਜਦੋਂ ਆਪਾਂ ਆਪਣੀ ਜ਼ਿੰਦਗੀ 'ਚ ਵੀ ਬਦਲਾਅ ਕਰਦੇ ਹਾਂ ਨਾ, ਤੇ ਆਪਾਂ ਨੂੰ ਉਸ ਚੀਜ਼ ਦੇ ਬਹੁਤ ਜ਼ਿਆਦਾ ਜਿਹੜੇ ਬੈਨੀਫਿਟ ਹੋ ਜਾਂਦੇ ਆ। ਇਸ ਕਰਕੇ ਟਾਈਮ ਟੂ ਟਾਈਮ ਆਪਣੇ ਆਪ ਨੂੰ ਅਪਡੇਟ ਕਰਦੇ ਰਹਿਣਾ ਚਾਹੀਦਾ ਆ। ਇਸ ਕਰਕੇ ਆਪਣੀ ਜਿਹੜੀ ਜ਼ਿੰਦਗੀ ਆ ਸੁਖਾਲੀ ਹੋ ਜਾਂਦੀ ਹੈ। ਤੇ ਲੋ ਜੀ, ਕੰਮ ਕਰਦਿਆਂ ਕਰਦਿਆਂ ਆਪਾਂ ਪਹੁੰਚ ਗਏ ਕਿਚਨ ਤੱਕ ਤੇ ਇੱਥੇ ਆਪਾਂ ਕਿਚਨ ਦੀ ਕਰ ਰਹੇ ਹਾਂ ਕਲੀਨਿੰਗ। ਤੇ ਤੁਹਾਨੂੰ ਪਤਾ ਹੀ ਹੈ ਮੈਂ ਰੋਜ਼ ਆਪਣੀ ਕਲੀਨਿੰਗ, ਕਿਚਨ ਦੀ ਕਲੀਨਿੰਗ ਆ ਉਹ ਇਸੇ ਤਰੀਕੇ ਨਾਲ ਕਰਦੀ ਹੁੰਦੀ ਹਾਂ, ਕਿਉਂਕਿ ਨਾ ਮੈਨੂੰ ਉੱਤੋਂ ਉੱਤੋਂ ਸਫਾਈ ਕਰਨੀ ਬਿਲਕੁਲ ਵੀ ਵਧੀਆ ਨਹੀਂ ਲੱਗਦੀ, ਖਾਸ ਕਰਕੇ ਆਪਣੀ ਕਿਚਨ ਦੀ। ਤੇ ਕਿਚਨ ਨੂੰ ਤਾਂ ਮੈਂ ਇੱਕ ਵਾਰੀ ਇੱਦਾਂ ਜਦੋਂ ਤੱਕ ਸਾਫ਼ ਨਾ ਨਾ ਕਰ ਲਾਂ, ਮੈਨੂੰ ਸਕੂਨ ਨਹੀਂ ਮਿਲਦਾ ਹੈਗਾ। ਜੇ ਮੋਰਨਿੰਗ ਟਾਈਮ ਮੈਂ ਕਿਤੇ ਜਾਣਾ ਹੋਵੇ ਹੈ ਨਾ, ਮੈਂ ਫਟਾਫਟ ਜਿਹੜਾ ਕਰਕੇ ਜਾਂਦੀ ਹਾਂ ਨਾ, ਜਿਵੇਂ ਵੀ ਕਰਕੇ ਜਾਂਦੀ ਹਾਂ, ਉਸ ਤੋਂ ਬਾਅਦ ਜਦੋਂ ਮੈਂ ਵਾਪਿਸ ਆਉਂਦੀ ਹਾਂ ਫਿਰ ਤੋਂ ਮੈਂ ਉੱਦਾਂ ਹੀ ਕਲੀਨਿੰਗ ਕਰਦੀ ਹਾਂ ਜਿਵੇਂ ਮੈਂ ਡੇਲੀ ਕਰਦੀ ਹਾਂ, ਕਿਉਂਕਿ ਮੈਨੂੰ ਨਾ ਸਕੂਨ ਹੀ ਨਹੀਂ ਮਿਲਦਾ ਜਦੋਂ ਤੱਕ ਮੈਂ ਆਪਣੇ ਕਿਚਨ ਨੂੰ ਵਧੀਆ ਤਰੀਕੇ ਨਾਲ ਜਿਹੜਾ ਸਾਫ਼ ਨਾ ਕਰਾਂ। ਤੇ ਲੋ ਜੀ, ਇੱਥੇ ਤਕਰੀਬਨ ਆਪਾਂ ਕਿਚਨ ਨੂੰ ਸਾਫ਼ ਕਰ ਦਿੱਤਾ ਆ ਤੇ ਹੁਣ ਮੈਂ ਵਾਈਪਰ ਕਰ ਦੂੰਗੀ।
ਔਰ ਨਾ ਕੱਲ੍ਹ ਦੀ ਜਿਹੜੀ ਬਹੁਤ ਜ਼ਿਆਦਾ ਹਨੇਰੀ ਚੱਲ ਰਹੀ ਆ, ਉਹਦੇ ਕਰਕੇ ਨਾ ਮਿੱਟੀ ਉੱਡ ਉੱਡ ਕੇ ਆਉਂਦੀ ਹੈ, ਕਿਉਂਕਿ ਨਾ ਬਿਲਕੁਲ ਟੋਪ 'ਤੇ ਹੀ ਆ ਕਿਚਨ ਆਪਣਾ, ਅਤੇ ਉੱਧਰੋਂ ਨਾ ਮਤਲਬ ਕੋਈ ਮਿਰਰ ਵਗੈਰਾ ਜਾਂ ਵਿੰਡੋ ਵਗੈਰਾ ਨਹੀਂ ਲੱਗੀ ਹੋਈ ਹਲੇ, ਅਤੇ ਇਸ ਕਰਕੇ ਨਾ ਪਰਦੇ ਹੀ ਲੱਗੇ ਹੋਏ ਆ, ਅਤੇ ਪਰਦਾ ਤਾਂ ਤੁਹਾਨੂੰ ਪਤਾ ਹਵਾ ਨਾਲ ਜਿਹੜਾ ਉੱਡ ਹੀ ਜਾਂਦਾ ਆ, ਅਤੇ ਉਹਦੇ ਨਾਲ ਨਾ ਮਿੱਟੀ ਕਾਫੀ ਜ਼ਿਆਦਾ ਜਿਹੜੀ ਅੰਦਰ ਆਉਂਦੀ ਆ, ਉਸ ਕਰਕੇ ਕਾਫੀ ਜ਼ਿਆਦਾ ਜਿਹੜਾ ਗੰਦਾ ਹੋਇਆ ਪਿਆ ਸੀ, ਜਦ ਕਿ ਆਪਾਂ ਇਹਨੂੰ ਰੈਗੂਲਰ ਸਾਫ਼ ਕਰਦੇ ਹਾਂ। ਪਰ ਹਨੇਰੀਆਂ ਦਾ ਮੌਸਮ ਆ ਨਾ, ਕੀ ਕਹਿ ਸਕਦੇ ਹਾਂ, ਜਿਹੜੀ ਕੁਦਰਤ ਆ ਉਹਨੇ ਤਾਂ ਹੁਣ ਆਪਣਾ ਜਿਹੜਾ ਪ੍ਰਭਾਵ ਆ ਉਹ ਤਾਂ ਦਿਖਾਉਣਾ ਹੀ ਆ, ਹੈ ਨਾ। ਹੁਣ ਸਾਰੇ ਕਿਤੇ ਵਿਹੜੇ 'ਚ ਵੀ ਇੰਨੀ ਜ਼ਿਆਦਾ ਮਿੱਟੀ ਉੱਡ ਉੱਡ ਕੇ ਆਉਂਦੀ ਹੈ, ਜਿੰਨੀ ਮਰਜ਼ੀ ਆਪਾਂ ਸਫਾਈ ਕਰ ਲਈਏ। ਅਤੇ ਲਓ ਜੀ, ਬਟ ਆਪਣਾ ਜਿਹੜਾ ਫਰਜ਼ ਆ, ਹੈ ਨਾ, ਜਿਹਦੇ ਨਾਲ ਆਪਾਂ ਨੂੰ ਸਕੂਨ ਮਿਲਦਾ, ਉਹ ਤਾਂ ਆਪਾਂ ਇੱਕ ਵਾਰੀ ਜਿਹੜਾ ਕਰਨਾ ਹੀ ਹੁੰਦਾ ਆ। ਸਾਫ਼ ਹੁਣ ਮੈਂ ਬਿਲਕੁਲ ਕਰ ਲਿਆ ਆਪਣਾ ਕਲੀਨ। ਉਸ ਤੋਂ ਬਾਅਦ ਮੈਂ ਲਾ ਰਹੀ ਹਾਂ ਝਾੜੂ। ਅਤੇ ਹੁਣ ਨਾ ਮਤਲਬ ਮਿੱਟੀ ਇੰਨੀ ਆਉਂਦੀ ਨਹੀਂ ਹੈਗੀ, ਬਟ ਜੋ ਦੋ ਤਿੰਨ ਦਿਨਾਂ ਤੋਂ ਜਿਹੜੀ ਹਨੇਰੀ ਚੱਲ ਰਹੀ ਹੈ ਨਾ, ਉਹਦੇ ਕਰਕੇ ਉੱਡ ਉੱਡ ਕੇ ਜਿਹੜੀ ਮਿੱਟੀ ਕਾਫੀ ਜ਼ਿਆਦਾ ਜਿਹੜੀ ਅੰਦਰ ਆਈ ਹੋਈ ਸੀਗੀ। ਸੋ ਪਹਿਲਾਂ ਤਾਂ ਮੈਂ ਮੋਰਨਿੰਗ ਟਾਈਮ ਇੱਕ ਵਾਰੀ ਝਾੜੂ ਲਗਾਈ, ਉਸ ਤੋਂ ਬਾਅਦ ਦੁਬਾਰਾ ਫਿਰ ਜਦੋਂ ਮੈਂ ਸਾਰੀ ਸਫਾਈ ਕਰਦੀ ਹੁੰਦੀ ਹਾਂ ਉਦੋਂ ਮੈਂ ਲਾ ਰਹੀ ਹਾਂ, ਉਦੋਂ ਵੀ ਇੰਨੀ ਜ਼ਿਆਦਾ ਮਿੱਟੀ ਨਿਕਲੀ, ਇੰਨੀ ਜ਼ਿਆਦਾ ਉੱਡ ਉੱਡ ਕੇ ਜਿਹੜੀ ਸਾਹਮਣੇ ਪੈਂਦੀ ਹੈ, ਕਿਉਂਕਿ ਹਵਾ ਆਉਂਦੀ ਹੈ ਨਾ। ਇੱਕ ਤਾਂ ਸਾਹਮਣੇ ਜਿਹੜਾ ਵਿਹੜਾ ਆ ਉਹ ਖੁੱਲ੍ਹਾ ਆ, ਓਪਨ ਆ, ਉੱਧਰੋਂ ਉੱਡ ਉੱਡ ਕੇ ਅਤੇ ਇੱਕ ਕੋਠੇ 'ਤੇ ਉੱਪਰੋਂ ਉੱਡ ਉੱਡ ਕੇ ਜਿਹੜੀ ਮਿੱਟੀ ਸਾਰੀ ਹੈ ਨਾ ਅੰਦਰ ਆਉਂਦੀ ਆ, ਇਸ ਕਰਕੇ ਨਾ ਕਾਫੀ ਜ਼ਿਆਦਾ ਜਿਹੜਾ ਗੰਦ ਹੋਇਆ ਪਿਆ ਆ। ਅਤੇ ਲਓ ਜੀ, ਹੁਣ ਆਪਾਂ ਝਾੜੂ ਲਾ ਲਈ ਆ, ਲਾਸਟ 'ਤੇ ਰਹਿ ਗਿਆ ਆਪਣਾ ਪੋਚਾ। ਅਤੇ ਹੁਣ ਮੈਂ ਪੋਚਾ ਦੇਖੂੰਗੀ ਵੀ ਲਾਵਾਂ ਕਿ ਨਾ, ਕਿਉਂਕਿ ਮੈਂ ਰੋਜ਼ ਵਾਂਗੂ ਹੀ ਲਾਉਂਦੀ ਹਾਂ। ਜੇ ਇੱਕ ਅੱਧਾ ਦਿਨ ਸਕਿੱਪ ਵੀ ਕਰ ਦਾਂਗੇ ਤਾਂ ਉਹਦਾ ਕੋਈ ਇੰਨਾ ਚੱਕਰ ਨਹੀਂ ਹੈਗਾ, ਅਤੇ ਉਹ ਟਾਈਮ ਦੇ ਅਕੋਰਡਿੰਗ ਦੇਖੂੰਗੀ ਵੀ ਮੈਂ ਲਾਵਾਂ ਕਿ ਨਾ ਲਾਵਾਂ। ਲਓ ਜੀ, ਇੱਥੇ ਮੈਂ ਨਹਾ ਕੇ ਆ ਗਈ ਸੀਗੀ ਅਤੇ ਨਹਾਉਣ ਤੋਂ ਬਾਅਦ ਨਾ ਮੈਂ ਲੱਗ ਗਈ ਸੀ ਚਾਹ ਬਣਾਉਣ ਵਾਸਤੇ, ਅਤੇ ਪੋਚਾ ਮੈਂ ਲਾ ਹੀ ਲਿਆ ਸੀਗਾ। ਪਹਿਲਾਂ ਮੈਨੂੰ ਐਂ ਸੀਗਾ ਵੀ ਚਲੋ ਰੋਜ਼ ਲਾਉਂਦੇ ਹਾਂ ਅਤੇ ਇੱਕ ਦਿਨ ਸਕਿੱਪ ਵੀ ਕਰ ਦਾਂਗੇ ਨਾ ਅਤੇ ਕੋਈ ਗੱਲ ਨਹੀਂ, ਬਟ ਫਿਰ ਮੈਨੂੰ ਐਂ ਸੀ ਵੀ ਕਿਉਂ ਛੱਡਣਾ ਹੈ ਨਾ, ਲਾ ਹੀ ਦਿੰਦੀ ਹਾਂ, ਪੋਚਾ ਹੀ ਤਾਂ ਰਹਿ ਗਿਆ, ਬਾਕੀ ਸਾਰਾ ਕੰਮ ਵੀ ਤਾਂ ਜਿਹੜਾ ਕਰ ਹੀ ਲਿਆ ਆ। ਫਿਰ ਮੈਂ ਪੋਚਾ ਵੀ ਜਿਹੜਾ ਲਗਾ ਲਿਆ ਸੀ। ਉਸ ਤੋਂ ਬਾਅਦ ਜਿਹੜਾ ਮੈਂ ਨਹਾਈ ਸੀ ਅਤੇ ਨਹਾਉਣ ਤੋਂ ਬਾਅਦ ਲੱਗ ਗਈ ਸੀ ਜੀ ਮੈਂ ਚਾਹ ਪੀਣ ਵਾਸਤੇ, ਕਿਉਂਕਿ ਨਾ ਆਦਤ ਹੀ ਬਣੀ ਹੋਈ ਹੈ, ਜਦੋਂ ਆਪਣਾ ਸਾਰਾ ਕੰਮ ਖਤਮ ਹੋ ਜਾਂਦਾ ਨਾ, ਫਿਰ ਐਂ ਹੁੰਦਾ ਵੀ ਇੱਕ ਵਾਰੀ ਨਾ ਰਿਲੈਕਸ ਜਿਹੇ ਹੋ ਜਾਈਏ, ਇੱਕ ਚਾਹ ਦਾ ਕੱਪ ਜਿਹੜਾ ਪੀ ਲੈਂਦੇ ਹਾਂ, ਅਤੇ ਉਸ ਤੋਂ ਬਾਅਦ ਨਾ ਮਤਲਬ ਰਿਲੈਕਸ ਜਿਹਾ ਲੱਗਦਾ ਆਪਣੇ ਆਪ ਨੂੰ। ਅਤੇ ਨਿਮਰਤ ਵੀ ਕਹਿ ਰਹੀ ਸੀ ਮੰਮਾ ਮੈਂ ਪੀਣੀ ਆ, ਅਤੇ ਮੈਂ ਕਿਹਾ ਚਲੋ ਮੈਂ ਬਣਾ ਹੀ ਲੈਂਦੀ ਹਾਂ। ਅਤੇ ਇੱਥੇ ਨਾ ਬੱਚੇ ਸਾਰੇ ਹੀ ਪਾਸ ਹੋ ਗਏ ਆਪਣੇ, ਅਤੇ ਸਾਰੇ ਨਾ ਸੋਚ ਰਹੇ ਸੀ ਚਲੋ ਪਾਰਟੀ ਕਰਦੇ ਹਾਂ, ਵਧੀਆ ਨੰਬਰ ਤੋਂ ਪਾਸ ਹੋ ਗਏ ਸਾਰੇ ਬੱਚੇ ਹੀ। ਅਤੇ ਲੈਣ ਜਾ ਰਹੇ ਸੀ ਦੁਕਾਨ ਤੋਂ ਚੀਜ਼, ਅਤੇ ਨਿਮਰਤ ਨੂੰ ਵੀ ਪੁੱਛਦੇ ਸੀ ਤੇਰੇ ਵਾਸਤੇ ਕੀ ਲੈ ਕੇ ਆਈ ਹੈ। ਔਰ ਨਾ ਇੱਥੇ ਦੁਪਹਿਰ ਦਾ ਟਾਈਮ ਹੋ ਗਿਆ ਸੀ ਅਤੇ ਮੈਂ ਦੇਣੇ ਸੀ ਬੂਟਿਆਂ ਨੂੰ ਪਾਣੀ। ਅਤੇ ਦੇਖੋ ਧੁੱਪ ਬਹੁਤ ਤੇਜ਼ ਹੋ ਜਾਂਦੀ ਹੈ, ਇਸ ਕਰਕੇ ਨਾ ਬੂਟੇ ਜਿਹੜੇ ਸਾਰੇ ਹੀ ਸੁੱਕ ਜਾਂਦੇ ਆ, ਜਦ ਕਿ ਇਹਨਾਂ ਨੂੰ ਮੈਂ ਟਾਈਮ ਟੂ ਟਾਈਮ ਪਾਣੀ ਜਿਹੜਾ ਦਿੰਦੀ ਰਹਿੰਦੀ ਹਾਂ। ਅਤੇ ਪਹਿਲਾਂ ਮੈਂ ਦੋ ਟਾਈਮ ਦਿੰਦੀ ਸੀ, ਬਟ ਹੁਣ ਨਾ ਧੁੱਪ ਬਹੁਤ ਤੇਜ਼ ਹੋਣ ਲੱਗ ਗਈ ਨਾ, ਇਸ ਕਰਕੇ ਬੂਟੇ ਦੁਪਹਿਰ ਟਾਈਮ ਬਿਲਕੁਲ ਹੀ ਸੁੱਕ ਜਾਂਦੇ ਆ। ਅਤੇ ਫਿਰ ਵੀ ਫਿਰ ਮੈਂ ਇਹਨਾਂ ਨੂੰ ਦੁਪਹਿਰ ਟਾਈਮ ਵੀ ਜਿਹੜਾ ਪਾਣੀ ਦਿੰਦੀ ਹਾਂ, ਅਤੇ ਇਹਨਾਂ ਦੀ ਨਾ ਬਹੁਤ ਜ਼ਿਆਦਾ ਜਿਹੜੀ ਕੇਅਰ ਕਰਨੀ ਪੈਂਦੀ ਆ।
ਦੋ ਤੇ ਹੈਗੀਆਂ ਨੇ ਗੇਂਦੇ ਦੇ ਬੂਟੇ ਅਤੇ ਉਹਨਾਂ ਨੂੰ ਵੀ ਪੂਰਾ ਮੈਂ ਪ੍ਰੋਪਰ ਉਹਨਾਂ ਦੀ ਕੇਅਰ ਕਰਦੀ ਹਾਂ। ਅਤੇ ਬਾਕੀ ਹੈਗਾ ਇੱਕ ਅਨਾਰ ਅਤੇ ਦੂਸਰਾ ਹੈਗਾ ਫੁੱਲ, ਉਹਦਾ ਮੈਨੂੰ ਨਾਮ ਨਹੀਂ ਪਤਾ ਹੈਗਾ। ਅਤੇ ਇਹ ਤਿੰਨ ਚਾਰ ਬੂਟੇ ਨੇ ਜਿਹੜੇ ਵਧੀਆ ਚਾਅ ਨਾਲ ਜਿਹੜੇ ਮੈਂ ਲਾਏ ਆ, ਇਸ ਕਰਕੇ ਇਹਨਾਂ ਦੀ ਮੈਂ ਕੇਅਰ ਵੀ ਜਿਹੜਾ ਵਧੀਆ ਤਰੀਕੇ ਨਾਲ ਕਰਦੀ ਹਾਂ। ਲੋ ਜੀ, ਇੱਥੇ ਈਵਨਿੰਗ ਦਾ ਟਾਈਮ ਹੋ ਗਿਆ ਸੀ ਅਤੇ ਮੈਂ ਨਾ ਕਾਬਲੀ ਛੋਲੇ ਭਿਉਂਤੇ ਪਏ ਸੀਗੇ ਅਤੇ ਹੁਣ ਉਹਨਾਂ ਨੂੰ ਰੱਖ ਦੂੰਗੀ ਮੈਂ ਉਬਾਲਣ ਵਾਸਤੇ। ਅਤੇ ਆਪਾਂ ਕਰ ਰਹੇ ਹਾਂ ਹੁਣ ਆਪਣੀ ਰਾਤ ਦੀ ਸਬਜ਼ੀ ਦੀ ਤਿਆਰੀ।
ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਮੇਰੀ ਪਿਆਰੀ ਜੀ YouTube family? I hope ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਤੇ ਲੋ ਜੀ, ਸ਼ਾਮ ਦਾ ਟਾਈਮ ਹੋ ਚੁੱਕਿਆ ਤੇ ਆਪਾਂ ਜਿਹੜੇ ਆਪਣੇ ਕਾਬਲੀ ਛੋਲੇ ਭਿਉਂਤੇ ਪਏ ਸੀ, ਉਹਨਾਂ ਨੂੰ ਉਬਾਲਣ ਵਾਸਤੇ ਜਿਹੜਾ ਰੱਖ ਦਿੱਤਾ ਆ ਤੇ ਉਹਨਾਂ ਨੂੰ ਹਲੇ ਟਾਈਮ ਲੱਗ ਜੂਗਾ, ਉਦੋਂ ਤੱਕ ਆਪਾਂ ਜਿਹੜੇ ਤੜਕੇ ਦੀ ਤਿਆਰੀ ਕਰਾਂਗੇ। ਤੇ ਮੈਂ ਸੋਚਿਆ ਨਾ ਅੱਜ ਐਦਾਂ ਹੀ ਤੁਹਾਡੇ ਸਾਰਿਆਂ ਦਾ ਧੰਨਵਾਦ ਕਰਾਂ, ਕਿਉਂਕਿ ਤੁਸੀਂ ਸਾਰੇ ਬਹੁਤ ਜ਼ਿਆਦਾ ਸਪੋਰਟ ਕਰ ਰਹੇ ਹੋ ਤੇ ਐਦਾਂ ਹੀ ਆਪਣੀ ਸਪੋਰਟ ਜਿਹੜੀ ਬਣਾਈ ਰੱਖਿਓ। ਤੇ ਨਾ ਪਲੀਜ਼ ਵਧੀਆ ਵਧੀਆ ਜਿਹੇ ਕਮੈਂਟ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਕਮੈਂਟਾਂ ਨਾਲ ਨਾ ਮੈਨੂੰ ਮੋਟੀਵੇਸ਼ਨ ਮਿਲਦੀ ਆ ਆਪਣੀ ਅਗਲੀ ਵੀਡੀਓ ਬਣਾਉਣ ਵਾਸਤੇ। ਇਸ ਕਰਕੇ ਤੁਸੀਂ ਕਮੈਂਟ ਜ਼ਰੂਰ ਕਰਿਆ ਕਰੋ। ਤੇ ਹੁਣ ਆਪਾਂ ਆਪਣੇ vlog the we and ਕਰਦੇ ਹਾਂ ਤੇ ਉਮੀਦ ਕਰਦੀ ਹਾਂ ਤੁਹਾਨੂੰ ਸਾਰਿਆਂ ਨੂੰ ਅੱਜ ਦਾ vlog ਵੀ ਵਧੀਆ ਲੱਗਿਆ ਹੋਊਗਾ। ਤੇ ਮਿਲਦੇ ਹਾਂ ਇੱਕ ਨਵੇਂ ਜਿਹੇ ਸੋਹਣੇ ਜਿਹੇ ਪਿਆਰੇ ਜਿਹੇ vlog ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।